ਇਹ ਸ਼ੌਂਕੀ ਪੇਂਟਰ ਹੈ, ਇਹਨੇ ਬਣਾਇਆ ਆਪਣਾ ਟਰਾਲਾ, ਰੰਗ ਕੀਤਾ ਹੈ। ਜਿਹੜਾ ਟਰਾਲਾ ਤੁਹਾਨੂੰ ਪਹਿਲਾਂ ਵਿਖਾਇਆ ਸੀ ਵੀਡੀਓ ਵਿੱਚ ਵੀ ਤਿਆਰ ਹੁੰਦਾ ਪਿਆ, ਆਹ ਵੇਖੋ ਅੱਜ ਬਣ ਕੇ ਤਿਆਰ ਹੋ ਗਿਆ ਹੈ। ਤੇ ਇਹ ਬਾਈ ਨੇ ਰੰਗ ਕੀਤਾ ਹੈ ਬੜਾ ਵਧੀਆ, ਸਿਰਾ ਲਾ ਤਾ। ਹਾਂ, ਮੈਂ ਬੋਲ ਕੇ ਬਣਾਣਾ ਹੁੰਦਾ ਸਾਰੀ। ਮੈਂ ਨਾ ਰੰਗ ਵਾਲੀ ਤਾਂ ਐਂਡ ਲਾ ਤੀ ਜਵਾਨਾ।
ਯਾਰ ਆਪਾਂ ਆਹ ਕੀਤੇ ਕੋਈ ਨਹੀਂ।
ਓ ਵਾਹ ਜੀ ਵਾਹ, ਅਜੇ ਗੈਂਤੀਆਂ ਲੱਗਣੀਆਂ ਨੇ ਆਪਣੀਆਂ। ਤੇ ਉਹ ਪੱਤੀ ਲੱਭ ਗਈ ਸੀ ਕੋਈ ਨਹੀਂ?
ਉਹ ਆਂਦਾ ਰੈਡੀ ਕਰਾ ਤੇ ਲਿਆ ਵਾਇਰਿੰਗ।
ਕਿੱਥੋਂ?
ਇੱਥੋਂ।
ਹੁਣ ਵਾਇਰਿੰਗ ਤਾਂ ਉਹ ਪ੍ਰਗਟ ਸਾਹਿਬ ਤੋਂ ਹੋਵੇ ਦੀ। ਇਹ ਇੱਥੋਂ ਨਹੀਂ, ਉਹ ਲੋਲਾ ਜਗ੍ਹਾ, ਉਹਦੇ ਕੋਲ ਨਹੀਂ ਆਪਾਂ ਕਰਾਣੀ। ਇਹ ਸਾਰਾ ਰੈਡੀ ਹੋ ਗਿਆ ਸ਼ਿਵਾ ਵਾਰ ਵਾਲਾ, ਆਪਣੇ ਭਾਣਜੇ ਦਾ ਨਾਂ ਇਹ ਲਿਖਿਆ ਗਿਆ। ਤੇ ਪਿੱਛੇ ਲਾਇਆ ਆਪਾਂ ਬਾਈ ਸਿੱਧੂ ਮੂਸੇ ਵਾਲਾ ਤੇ ਨਾਲ 47। ਇਹ ਬਣਾਇਆ ਆਪਾਂ ਟਰਾਲਾ, ਆਪਣੇ ਰਿਸ਼ਤੇਦਾਰਾਂ ਨੂੰ ਬਣਾਇਆ ਤੇ ਬਹੁਤ ਸੋਹਣਾ ਤਿਆਰ ਹੋਇਆ। ਤੇ ਇਹਦੀ ਵੀਡੀਓ ਹੁਣ ਪਾਵਾਂਗੇ ਆਪਾਂ। ਕਿਵੇਂ, ਕੀ ਕਹਿੰਦਾ ਹੈ? ਹੁਣ ਫਿਰ ਘਰੇ ਠੱਲਣਾ ਪੈਂਦਾ। ਇਹਦਾ ਇੱਕੋ ਹੀ ਹਾਲ। ਚੱਲ ਮਿਲਦੇ ਆਂ ਫਿਰ ਜਗਾ ਕੇ ਇਹਨੂੰ। ਆਂਹਦੇ ਨੇ ਵਾਇਰਿੰਗ ਕਰਾਣੀ ਹੈ ਤੇ ਲਾਈਟਾਂ ਲੂਟਾਂ ਲਵਾਣੀਆਂ ਨੇ, ਤੇ ਫਿਰ ਬਾਅਦ ਚ ਜਗਾ ਕੇ ਮਿਲਦੇ ਆਂ ਇਹਨੂੰ।